ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਚੰਡੀਗੜ੍ਹ ਦੇ ਵਿੱਚ ਬੜਾ ਹੈਰਤ ਵਾਲਾ ਮਾਮਲਾ ਸਾਹਮਣੇ ਆਇਆ। ਉਹ ਮਾਮਲਾ ਹੈਰਤ ਵਾਲਾ ਕਿਉਂ ਹੈ, ਉਹ ਮੈਂ ਤੁਹਾਨੂੰ ਤਾਂ ਹੈ। ਇੱਕ ਦੂਜੀ ਸਕਰੀਨ 'ਚ ਤੁਸੀਂ ਆ ਕੈਮਰੇ ਦੇਖ ਰਹੇ ਹੋ। ਇਹ ਕੈਮਰਿਆਂ ਨੇ ਆਖਰ ਇੰਨੇ ਕੁ ਚਲਾਨ ਕੱਟਤੇ ਇੱਕ ਬੰਦੇ ਦੇ ਕਿ ਜਦੋਂ ਉਹ ਕੋਰਟ ਦੇ ਵਿੱਚ ਜਾਂਦਾ ਹੈ ਤਾਂ ਉਹਦੀ ਸਕੂਟਰੀ ਦਾ ਭਾਵੇਂ ਤੀਹ ਚਾਲੀ ਹਜ਼ਾਰ ਦੀ ਹੋਊਗੀ, ਪਰ ਉਹਦੇ ਚਲਾਨ ਕਹਿੰਦੇ ਪੌਣੇ ਦੋ ਲੱਖ ਰੁਪਏ ਦੇ ਹੋ ਗਏ। ਜੱਜ ਸਾਹਿਬ ਨੂੰ ਪਤਾ ਉਦੋਂ ਲੱਗਦਾ ਹੈ ਜਦੋਂ ਜੱਜ ਸਾਹਿਬ ਦੇ ਅੱਗੇ ਫਾਈਲ ਜਾਂਦੀ ਹੈ, ਤੇ ਉਹਨਾਂ ਕੋਲ ਤਾਂ ਗਈ ਸੀ ਕਿਉਂਕਿ ਵਿਦਆਊਟ ਹੈਲਮਟ ਜਦੋਂ ਇਸ ਵਾਰੀ ਚਲਾਨ ਕੱਟਿਆ ਉਹਦਾ, ਤਾਂ ਉਹਨੇ ਵਿਦਆਊਟ ਹੈਲਮਟ ਚਲਾਨ ਕੱਟਣ ਦੇ ਨਾਲ ਨਾਲ ਕੀਤਾ ਕੀ ਕਿ ਰਿਕੁਐਸਟ ਕਰੀ, ਦੋ ਹਜ਼ਾਰ ਰੁਪਏ ਦਾ ਜੱਜ ਸਾਹਿਬ ਨੇ ਜੁਰਮਾਨਾ ਕਰਤਾ। ਉਹਨੇ ਰਿਕੁਐਸਟ ਕਰੀ, ਜੀ ਮੇਰੀ ਪਹਿਲੀ ਗਲਤੀ ਹੈ, ਛੱਡ ਦਿਓ। ਜੱਜ ਸਾਹਿਬ ਨੇ ਜਦੋਂ ਫਾਈਲ ਦੇਖੀ ਤਾਂ ਉਹ ਵੀ ਹੈਰਾਨ ਰਹਿ ਗਏ। ਪਹਿਲੀ ਗਲਤੀ ਕੀ? ਉਸ ਬੰਦੇ ਦੇ ਨਾਂ ਦੇ ਉੱਤੇ ਇੱਕ ਸੌ ਇਕਵੰਜਾ ਦੇ ਕਰੀਬ ਕਹਿੰਦੇ ਚਲਾਨ ਨੇ, ਤਿੰਨ ਸੌ ਤੋਂ ਵੱਧ ਵਾਇਲੇਸ਼ਨਸ ਨੇ ਹੈਗੀਆਂ ਜਿਹੜੀਆਂ ਕੀਤੀਆਂ ਨੇ। ਉਹਨਾਂ 'ਚ ਮੈਕਸਿਮਮ ਵਾਇਲੇਸ਼ਨਸ ਨੇ ਜਿਹੜੀਆਂ ਉਹ ਹੈਗੀਆਂ ਨੇ ਰੈੱਡ ਲਾਈਟ ਜੰਪ ਦੀਆਂ। ਯਾਨੀ ਕਿ ਜਿਵੇਂ ਹੁਣ ਆਹ ਹੈ, ਆਹ ਕੈਮਰੇ ਲੱਗੇ ਹੋਏ ਨੇ ਸਾਹਮਣੇ, ਜੇ ਕੋਈ ਰੈੱਡ ਲਾਈਟ ਜੰਪ ਕਰਦਾ ਹੈ ਤਾਂ ਜ਼ਾਹਿਰ ਸੀ ਗੱਲ ਹੈ ਕਿ ਆਨਲਾਈਨ ਚਲਾਨ ਕੱਟੂਗਾ। ਪਤਾ ਜਾਂ ਤਾਂ ਉਹਨੂੰ ਲੱਗਿਆ ਨਹੀਂ ਜਾਂ ਉਹਨੇ ਦੇਖਿਆ ਨਹੀਂ, ਪਰ ਉਹਦੇ ਬਾਵਜੂਦ ਹੋਇਆ ਇਹ ਕਿ ਪੌਣੇ ਦੋ ਲੱਖ ਰੁਪਏ ਦੇ ਚਲਾਨ ਕਹਿੰਦੇ ਬਣਦੇ ਨੇ। ਜੱਜ ਸਾਹਿਬ ਨੇ ਕਿਹਾ ਵੀ ਅ, ਜਦੋਂ ਇਹ ਪੂਰਾ ਹੋਇਆ ਤਾਂ ਬੰਦਾ ਇੰਨਾ ਤੈਸ਼ 'ਚ ਆ ਗਿਆ, ਮਨੀ ਮਾਜਰੇ ਦਾ ਕਹਿੰਦੇ ਰਹਿਣ ਵਾਲਾ, ਇੰਨਾ ਤੈਸ਼ 'ਚ ਆ ਗਿਆ ਕਿ ਉਹਨੇ ਉੱਥੇ ਰੌਲਾ ਰੱਪਾ ਸ਼ੁਰੂ ਕਰਤਾ। ਹੁਣ ਉਦੋਂ ਵੀ ਜ਼ਿਆਦਾ ਪਰੇਸ਼ਾਨੀ ਖੜੀ ਹੋ ਗਈ, ਕਿਉਂਕਿ ਜਦੋਂ ਰੌਲਾ ਰੱਪਾ ਪਾਇਆ, ਜੱਜ ਸਾਹਿਬ ਕਹਿੰਦੇ ਇਹਦੀ ਸਕੂਟਰੀ ਦੀ ਚਾਬੀ ਫੜੋ। ਚਾਬੀ ਤਾਂ ਸਕੂਟਰੀ ਦੀ ਫੜਾਤੀ, ਪਰ ਆਪ ਫਰਾਰ ਹੋ ਗਿਆ। ਹੁਣ ਇਸ ਪੂਰੇ ਰੌਲੇ ਰੱਪੇ ਨੂੰ ਲੈ ਕੇ ਉਹਦੇ ਖਿਲਾਫ ਕਾਰਵਾਈ ਵਾਸਤੇ ਹੈ ਜਿਹੜਾ ਜੱਜ ਸਾਹਿਬ ਨੇ ਕਿਹਾ, ਜਿਹਦੇ 'ਚ ਸੈਕਟਰ ਛੱਤੀ ਦੇ ਥਾਣਾ ਐਸਐਚਓ ਨੂੰ ਕਿਹਾ ਵੀ ਇਹਤੇ ਪਰਚਾ ਦਰਜ ਕਰੋ। ਪਰਚਾ ਦਰਜ ਕਰਕੇ ਹੁਣ ਅਗਲੀ ਕਾਰਵਾਈ ਰਹੂਗੀ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਦੋਸਤੋ ਕਿ ਹੋ ਸਕਦਾ ਵੀ ਇੱਕ ਪਰਸੈਂਟ ਉਸ ਬੰਦੇ ਨੂੰ ਪਤਾ ਲੱਗਿਆ, ਨਾ ਲੱਗਿਆ, ਇਹ ਕਹਿ ਨਹੀਂ ਸਕਦੇ। ਪਰ ਜ਼ਿਆਦਾਤਰ ਹੁਣ ਕੀ ਹੈ ਕਿ ਤੁਹਾਡੇ ਫੋਨ ਤੇ ਕਹਿੰਦੇ ਇੱਕ ਮੈਸੇਜ ਹੀ ਆਉਂਦਾ, ਟੈਕਸਟ, ਕਿਉਂਕਿ ਅ, ਜਿਹੜੀ ਆਨਲਾਈਨ ਚਿੱਠੀ ਸੀਗੀ, ਪਹਿਲਾਂ ਇੱਕ ਚਿੱਠੀ ਆਉਂਦੀ ਹੁੰਦੀ ਸੀ ਫੋਟੋ ਲੱਗੀ ਵਾਲੀ, ਤਾਂ ਉਹ ਚਿੱਠੀ ਅ, ਅ, ਬੰਦ ਕਰਤੀ ਸੀਗੀ ਪੁਲਿਸ ਨੇ ਕਿ ਤੁਹਾਡੇ ਘਰੇ ਨਹੀਂ ਆਊਗੀ, ਤੁਸੀਂ ਆਪ ਚੈੱਕ ਕਰ ਲਓ। ਉਦੋਂ ਬਾਅਦ ਦੇ ਵਿੱਚ ਹੁਣ ਬਾਕੀ ਲੋਕਾਂ ਵਾਸਤੇ ਇਹ ਹੈ ਵੀ ਤੁਸੀਂ ਆਪਦੇ ਚਲਾਨ ਚੈੱਕ ਕਰਦੇ ਰਿਹਾ ਕਰੋ, ਜੋ ਖਾਸ ਕਰਕੇ ਜਦੋਂ ਚੰਡੀਗੜ੍ਹ ਘੁੰਮਦੇ ਹੋ, ਜਾਣੇ ਅਣਜਾਣੇ ਕਿਸੇ ਵੀ ਚੱਕਰ ਦੇ ਵਿੱਚ ਜੇਕਰ ਤੁਹਾਡਾ ਅ, ਅ, ਜੇ ਕਿਹਾ ਜਾਵੇ ਚਲਾਨ ਕੱਟ ਗਿਆ ਤਾਂ ਤੁਸੀਂ ਆਪਦਾ ਆਨਲਾਈਨ ਦੇਖ ਲਓ, ਕਿਤੇ ਆਹ ਪੌਣੇ ਦੋ ਲੱਖ ਵਾਲਾ ਕੰਮ ਨਾ ਹੋਵੇ ਵੀ ਸਕੂਟਰੀ ਹੈਗੀ ਆ ਤੀਹ ਚਾਲੀ ਹਜ਼ਾਰ ਦੀ, ਚਲਾਨ ਪੌਣੇ ਦੋ ਲੱਖ ਰੁਪਏ ਦੇ ਹੋਏ ਪਏ ਨੇ। ਹੁਣ ਅਜਿਹੇ 'ਚ ਆਮ ਤੌਰ ਤੇ ਲੋਕ ਜ਼ਿਆਦਾ ਅ, ਜੇ ਦੇਖਿਆ ਜਾਵੇ ਆਨਲਾਈਨ ਦੇਖਦੇ ਨਹੀਂ, ਮੈਸੇਜ ਟੈਕਸਟ ਬਹੁਤ ਘੱਟ ਲੋਕ ਦੇਖਦੇ ਨੇ। WhatsApp ਮੈਸੇਜਾਂ ਤੇ ਪੁਲਿਸ ਨੇ ਕਹਿਤਾ ਵੀ ਅਸੀਂ ਕਰਦੇ ਨਹੀਂ ਜਲਦੀ ਜਲਦੀ ਭਾਈ, ਇਸ ਕਰਕੇ ਤੁਸੀਂ ਉਹਦੇ ਤੇ ਵਿਸ਼ਵਾਸ ਨਾ ਕਰੋ, ਕਿਉਂਕਿ ਫਰਾਡ ਸਕੈਮ ਵੀ ਹੋ ਰਿਹਾ ਹੈ। ਹੁਣ ਆਮ ਤੌਰ ਤੇ ਤੁਹਾਡੇ ਕੋਲ ਰਸਤਾ ਹੀ ਬਚ ਜਾਂਦਾ ਵੀ ਮਹੀਨੇ ਸਵਾ ਮਹੀਨੇ ਬਾਅਦ ਚੈੱਕ ਕਰ ਲਿਆ ਕਰੋ ਵੀ ਕੋਈ ਚਲਾਨ ਤਾਂ ਨਹੀਂ ਹੋ ਗਿਆ, ਕਿਉਂਕਿ ਜੇ ਨਾ ਚੈੱਕ ਕਰਿਆ ਤਾਂ ਫਿਰ ਇਕੱਠੇ ਭਰਨੇ ਬਹੁਤ ਔਖੇ ਨੇ। ਹੁਣ ਇਹ ਤੀਹ ਚਾਲੀ ਹਜ਼ਾਰ ਦੀ ਸਕੂਟਰੀ ਦਾ ਕਹਿੰਦੇ ਚੰਡੀਗੜ੍ਹ ਦੇ ਵਿੱਚ ਇਹ ਪਹਿਲਾ ਮਾਮਲਾ ਹੈਗਾ, ਹਿਸਟਰੀ ਲਾ ਲਓ ਇਹਨੂੰ ਵੀ ਹੁਣ ਤੱਕ ਦੀ ਹਿਸਟਰੀ ਦੇ ਵਿੱਚ ਜਿਹਦੇ ਇੰਨੇ ਚਲਾਨ ਹੋਏ ਪਏ ਨੇ, ਪਰ ਉਦੋਂ ਬਾਅਦ ਬੰਦੇ ਨੇ ਭਰਿਆ ਹੈ ਨਹੀਂਗਾ। ਹੁਣ ਗੱਲ ਇਹ ਵੀ ਆਹ ਕੈਮਰਿਆਂ ਤੋਂ ਖਾਸ ਤੌਰ ਤੇ ਤੁਸੀਂ ਬਚ ਕੇ ਰਿਹਾ ਕਰੋ, ਤੁਸੀਂ ਪਹਿਲਾਂ ਵੀ ਦੇਖੇ ਨੇ। ਤੇ ਕੈਮਰਿਆਂ ਦੇ ਨਾਲ ਨਾਲ ਇਹ ਹੈ ਵੀ ਆਹ ਲਾਈਟਾਂ ਦੇ ਜਦੋਂ ਤੁਸੀਂ ਖੜਦੇ ਹੋ ਤਾਂ ਜੇਕਰ ਆ ਜੈਬਰਾ ਕ੍ਰੋਸਿੰਗ ਤੇ ਵੀ ਤੁਸੀਂ ਗੱਡੀ ਖੜਾ ਲੈਂਦੇ ਹੋ ਜਾਂ ਵਹੀਕਲ ਆਪਦਾ ਬਾਈਕ ਖੜਾ ਲੈਂਦੇ ਹੋ ਤਾਂ ਤੁਹਾਡਾ ਚਲਾਨ ਕਟੂਗਾ। ਇਸ ਕਰਕੇ ਥੋੜਾ ਜਿਹਾ ਅਵੇਅਰ ਰਹੋ, ਕਿਤੇ ਆ ਪੌਣੇ ਦੋ ਲੱਖ ਵਾਲਾ ਕੰਮ ਨਾ ਹੋ ਜੇ, ਕਿਉਂਕਿ ਇੰਨੀ ਅਮਾਉਂਟ ਦੀ ਤਾਂ ਸਕੂਟਰੀ ਨਹੀਂ ਹੈਗੀ, ਬੰਦਾ ਅਗਲਾ ਕਹੂਗਾ ਮੈਂ ਤਾਂ ਵਹੀਕਲ ਹੀ ਛੱਡ ਦਾਂ, ਜਿੰਨੇ ਚਲਾਨ ਮੋਟੇ ਹੋਏ ਪਏ ਨੇ।